ਸਵਾਗਤ ਹੈ ਜੀ ਤੁਹਾਡਾ randhawa Paramjit YouTube channel ਤੇ ਔਰ ਮੈਂ ਪ੍ਰੋਫੈਸਰ ਰੰਧਾਵਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਸਾਡੀ ਹੌਸਲਾ ਅਫਜ਼ਾਈ ਕਰਨ ਵਾਸਤੇ ਸਾਨੂੰ ਦੱਸਿਆ ਵੀ ਕਰੋ ਅਸੀਂ ਇਸ ਚੈਨਲ ਨੂੰ ਕਿਵੇਂ ਹੋਰ ਬਿਹਤਰੀਨ ਬਣਾ ਸਕਦੇ ਹਾਂ ਤੁਹਾਡੇ ਵਾਸਤੇ। ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਹੀਂ ਭੁੱਲਣਾ ਔਰ ਬੈਲ ਪ੍ਰੈਸ ਕਰਨੀ ਜ਼ਰੂਰੀ, ਤਾਂ ਕਿ ਆਲ ਨੋਟੀਫਿਕੇਸ਼ਨ ਪ੍ਰੈਸ ਕਰਨ ਤੋਂ ਬਾਅਦ ਤੁਹਾਨੂੰ ਨਿਰੰਤਰ ਸਾਡੀ ਵੀਡੀਓ ਜਿਹੜੀਆਂ ਨੇ ਇਹ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਲੇਕਿਨ ਇੱਕ ਗੱਲ ਯਾਦ ਰੱਖਣੀ ਕਿ ਚੈਨਲ ਨੂੰ ਲਾਈਫ ਟਾਈਮ 'ਚ ਇੱਕ ਵਾਰ ਸਬਸਕ੍ਰਾਈਬ ਕਰਨਾ ਹੁੰਦਾ ਹੈ। ਤੁਸੀਂ ਜਦੋਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ, ਉਸ ਤੋਂ ਬਾਅਦ ਨਾ ਚੈਨਲ ਸਬਸਕ੍ਰਾਈਬ ਕਰਨਾ, ਨਾ ਬੈਲ ਪ੍ਰੈਸ ਕਰਨੀ ਹੈ, ਕਿਉਂਕਿ ਕਈ ਵਾਰ ਦੋਸਤਾਂ ਨੂੰ ਅਸੀਂ ਕਹਿ ਦਿੰਦੇ ਹਾਂ ਤੇ ਉਹ ਹਰ ਵਾਰੀ ਹਰ ਵੀਡੀਓ ਤੇ ਚੈਨਲ ਸਬਸਕ੍ਰਾਈਬ ਕਰਦੇ ਨੇ, ਸਾਰਾ ਕੁਝ ਅੰਡਨ ਹੋ ਜਾਂਦਾ ਔਰ ਸਾਡਾ ਇੱਕ ਸਬਸਕ੍ਰਾਈਬਰ ਜਿਹੜਾ ਉਹ ਘਟ ਜਾਂਦਾ ਜਦੋਂ ਉਹ ਕਰਦੇ ਨੇ। ਤੇ ਸਾਡੇ ਚੈਨਲ ਤੇ ਤੁਸੀਂ ਵੀਡੀਓ ਜਿਹੜੀਆਂ ਜ਼ਰੂਰ ਭੇਜੋ ਆਪਣੀਆਂ ਜੀ। ਅਸੀਂ ਚਾਹੁੰਦੇ, ਸਾਡਾ ਚੈਨਲ ਮਹਿਜ਼ ਇੱਕ YouTube channel ਨਹੀਂ ਬਲਕਿ ਇੱਕ ਮੰਚ ਹੈ, ਇੱਕ ਸਟੇਜ ਉਹਨਾਂ ਸਾਰੇ ਕਲਾਕਾਰ ਦੋਸਤਾਂ ਵਾਸਤੇ ਜਿਹੜੇ punjabi ਵਿਰਸੇ ਨੂੰ, punjabi ਸੱਭਿਆਚਾਰ ਨੂੰ ਔਰ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਖਾਸ ਕਰਕੇ punjabi ਲੋਕ ਰੂਪਾਂ ਨੂੰ ਪਿਆਰ ਕਰਦੇ ਨੇ ਔਰ ਅਕਸਰ ਘੋੜੀਆਂ, ਟੱਪੇ, ਮਾਹੀਏ, ਬੋਲੀਆਂ, ਲੰਬੀ ਦੇ ਗੀਤ ਗੁਣਗੁਣਾਉਂਦੇ ਰਹਿੰਦੇ ਨੇ। ਅਸੀਂ ਚਾਹੁੰਦੇ ਹਾਂ ਕਿ punjabi ਲੋਕ ਵਿਰਸੇ ਦੇ ਪ੍ਰਤੀ, punjabi ਲੋਕ ਕਾਵਿ ਰੂਪਾਂ ਦੇ ਪ੍ਰਤੀ ਉਹਨਾਂ ਦੇ ਮਨ 'ਚ ਜੋ ਪਿਆਰ ਤੇ ਮੁਹੱਬਤ ਹੈ ਸਾਡੇ ਚੈਨਲ ਤੇ ਵੀ ਲੈ ਕੇ ਆਉਣ, ਆਪਣੀ ਵੀਡੀਓ ਬਣਾ ਕੇ ਭੇਜਣ, ਅਸੀਂ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ ਜੀ। ਸਾਡਾ ਨੰਬਰ ਦਿੱਤਾ ਹੋਇਆ ਜੀ 98155-35410। ਕਿਸੇ ਗੱਲ ਦਾ ਪਤਾ ਨਾ ਲੱਗੇ ਸਾਨੂੰ ਕਾਲ ਕਰ ਲਿਓ ਜੀ, ਸਾਰਾ ਕੁਝ ਸਮਝਾ ਦਿਆਂਗੇ ਔਰ ਵੀਡੀਓ ਆਪਣੀ ਜ਼ਰੂਰ ਭੇਜਿਓ ਜੀ। ਦੋਸਤੋ, ਸਾਡੇ ਚੈਨਲ ਦਾ ਜਿਹੜਾ ਦੂਸਰਾ ਮਕਸਦ, ਜਿਹੜੀ ਦੂਸਰੀ ਕੋਸ਼ਿਸ਼ ਹੈ, punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮ ਰਿਵਾਜ ਨੇ ਉਹਨਾਂ ਨੂੰ ਅਪਲੋਡ ਕਰਨਾ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਆਉਣ ਵਾਲੀ ਜਨਰੇਸ਼ਨਸ ਵਾਸਤੇ ਪੰਜਾਬੀਆਂ ਦਾ ਮਹਾਨ ਵਿਰਸਾ ਜੋ ਵਿਆਹਾਂ ਸ਼ਾਦੀਆਂ ਦੇ ਰੂਪ ਵਿੱਚ ਮੌਜੂਦ ਹੈ ਸੰਭਾਲਿਆ ਜਾ ਸਕੇ ਔਰ ਆਉਣ ਵਾਲੀਆਂ ਪੀੜ੍ਹੀਆਂ punjabi ਵਿਆਹਾਂ ਦੀ ਸ਼ਾਨ ਸ਼ੌਕਤ ਤੇ ਨਾਜ਼ ਤੇ ਮਾਣ ਮਹਿਸੂਸ ਕਰ ਸਕਣ। Punjabi ਵਿਆਹਾਂ ਨਾਲ ਸੰਬੰਧਿਤ ਵੀਡੀਓ ਅਸੀਂ ਇਸ ਲਈ ਪਾ ਰਹੇ ਹਾਂ ਕਿਉਂਕਿ ਜਿਨ੍ਹਾਂ ਦੋਸਤਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਹੁੰਦੇ ਨੇ, ਅਕਸਰ YouTube ਨੂੰ ਸਰਚ ਕਰਦੇ ਰਹਿੰਦੇ ਨੇ ਵਿਆਹ ਦੀਆਂ ਵੱਖਰੀਆਂ ਵੱਖਰੀਆਂ ਰਸਮਾਂ ਨਿਭਾਉਣ ਦੇ ਵੱਖਰੇ ਵੱਖਰੇ ਆਈਡੀਆ ਲੈਣ ਵਾਸਤੇ, ਔਰ ਸਾਡਾ ਚੈਨਲ ਉਹਨਾਂ ਨੂੰ ਆਈਡੀਆ ਮੁਹੱਈਆ ਕਰਦਾ ਹੈ। ਤੁਸੀਂ ਵੀ ਇਸ ਪੱਖੋਂ ਸਾਡੇ ਚੈਨਲ ਦਾ ਸਹਿਯੋਗ ਦਿਓ ਜੀ ਔਰ punjabi ਲੋਕ ਵਿਰਸੇ ਦਾ ਵੀ ਸਹਿਯੋਗ ਦਿਓ ਜੀ। ਤੁਹਾਡੇ ਘਰ ਵਿੱਚ ਵੀ ਜੇ ਕੋਈ punjabi ਵਿਆਹ ਦੀ ਵੀਡੀਓ ਹੈ ਸਾਨੂੰ ਦੇਵੋ ਜੀ, ਅਸੀਂ ਉਸ ਨੂੰ ਪਾਉਣਾ ਪਸੰਦ ਕਰਾਂਗੇ। ਅਸੀਂ ਸਾਨੂੰ ਪੈਨ ਡਰਾਈਵ ਵਿੱਚ ਹੈ ਤੁਹਾਡੀ ਵੀਡੀਓ ਜਾਂ ਹਾਰਡ ਡਿਸਕ ਵਿੱਚ ਹੈ, ਅਸੀਂ ਉਸ ਨੂੰ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਿਆਂਗੇ, ਕੋਈ ਹਰਜ਼ ਵਾਲੀ ਗੱਲ ਨਹੀਂ ਜੀ। ਅਸੀਂ ਬਹੁਤ ਸਾਰੀ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਪਾ ਚੁੱਕੇ ਹਾਂ, ਤੁਹਾਡੀ ਵੀਡੀਓ ਅਸੀਂ ਪਾਉਣੀ ਚਾਹਾਂਗੇ ਜੀ। ਸਾਡੇ ਚੈਨਲ ਤੇ ਜਿਹੜੀ ਵੀਡੀਓਜ਼ ਨੇ ਲੱਭਣ ਦਾ ਸੌਖਾ ਤਰੀਕਾ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦਾ ਨਾਂ ਲਿਖੋ, ਸਾਡੇ ਚੈਨਲ ਦਾ ਨਾਂ ਲਿਖੋ, ਜਿਵੇਂ ਟੱਪੇ randhawa Paramjit, ਢੋਲਕੀ ਦੇ ਗੀਤ randhawa Paramjit, ਜਾਗੋ randhawa Paramjit, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਨਿਰੰਤਰ ਇੰਜੋਏ ਕਰ ਸਕਦੇ ਹੋ। ਕਿ ਦੋਸਤੋ, ਰੱਬ ਰਾਖਾ, bye bye, take care, thank you.
Punjabi ਕਾਵਿ ਰੂਪਾਂ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਭੈਣੋ ਤੇ ਵੀਰੋ, ਹਾਜ਼ਰ ਹੈ ਪਰਮਜੀਤ ਕੌਰ ਪੰਮੀ ਨਵਾਂ ਗੀਤ ਲੈ ਕੇ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਵਧੀਆ ਵਧੀਆ ਗੀਤ ਸੁਣਾ ਕੇ ਆਪ ਜੀ ਦਾ ਮਨੋਰੰਜਨ ਕਰਾਂ ਤੇ ਤੁਸੀਂ ਵੀ ਮੇਰੀ ਹੌਸਲਾ ਅਫਜ਼ਾਈ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੇ। ਮੇਰੇ ਗੀਤਾਂ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਹਿੰਦੇ ਹੋ।
ਇਸ ਤਰ੍ਹਾਂ ਮੇਰਾ ਹੌਸਲਾ ਬਣਿਆ ਰਹਿੰਦਾ ਹੈ ਅਤੇ ਮੈਂ ਹੋਰ ਗੀਤ ਲੈ ਕੇ, ਹੋਰ ਵੀਡੀਓ ਲੈ ਕੇ ਆਪ ਜੀ ਦੀ ਕਚਹਿਰੀ ਵਿੱਚ ਹਾਜ਼ਰ ਹੁੰਦੀ ਰਹਿੰਦੀ ਹਾਂ। ਇਹ ਜੋ ਗੀਤ ਮੈਂ ਸੁਣਾਉਣ ਲੱਗੀ ਹਾਂ, ਇਹ ਵੀਰ ਦੇ ਵਿਆਹ ਦਾ ਹੈ, ਵੀਰੇ ਦੀ ਜੰਝ ਚੜ੍ਹਨ ਦਾ ਹੈ। ਉਸ ਵੇਲੇ ਭੈਣਾਂ ਨੂੰ ਕਿੰਨਾ ਚਾਅ ਹੁੰਦਾ ਹੈ, ਉਹ ਇਸ ਗੀਤ ਦੇ ਬੋਲਾਂ ਤੋਂ ਜ਼ਾਹਰ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ ਘੋੜੀ। ਪੱਧਰੇ ਮੈਦਾਨ ਮੇਰੇ ਵੀਰ ਗਾਨਾ ਬੰਨਿਆ, ਰੰਗੀਨ ਗਾਨਾ ਬੰਨਿਆ, ਗਾਨੇ ਤੇ ਪੈ ਗਿਆ ਬੂਰ ਵੇ ਹਾਂ। ਗਾਨੇ ਤੋਂ ਬੂਰ ਮੈਂ ਰੁਮਾਲ ਨਾਲ ਝਾੜਦੀ, ਦੁਸ਼ਾਲੇ ਨਾਲ ਝਾੜਦੀ, ਸਹੁਰੇ ਤੇ ਪੁੱਜਣਾ ਜ਼ਰੂਰ ਵੇ ਹਾਂ। ਪੱਧਰੇ ਮੈਦਾਨ ਮੇਰੇ ਵੀਰ ਗਾਨਾ ਬੰਨਿਆ, ਰੰਗੀਨ ਗਾਨਾ ਬੰਨਿਆ, ਘੁੰਮਣਾ ਤੇ ਪੈ ਗਿਆ ਬੂਰ ਵੇ ਹਾਂ। ਘੁੰਮਣਾ ਤੋਂ ਬੂਰ ਮੈਂ ਰੁਮਾਲ ਨਾਲ ਝਾੜਦੀ, ਦੁਸ਼ਾਲੇ ਨਾਲ ਝਾੜਦੀ, ਸਹੁਰੇ ਤੇ ਪੁੱਜਣਾ ਜ਼ਰੂਰ ਵੇ ਹਾਂ। ਪੱਧਰੇ ਮੈਦਾਨ ਮੇਰੇ ਵੀਰ ਸਿਹਰਾ ਬੰਨਿਆ, ਸੋਹਣਾ ਸਿਹਰਾ ਬੰਨਿਆ, ਕਲਗੀ ਤੇ ਪੈ ਗਿਆ ਬੂਰ ਵੇ ਹਾਂ। ਕਲਗੀ ਤੋਂ ਬੂਰ ਮੈਂ ਰੁਮਾਲ ਨਾਲ ਝਾੜਦੀ, ਦੁਸ਼ਾਲੇ ਨਾਲ ਝਾੜਦੀ, ਸਹੁਰੇ ਤੇ ਪੁੱਜਣਾ ਜ਼ਰੂਰ ਵੇ ਹਾਂ। ਪੱਧਰੇ ਮੈਦਾਨ ਮੇਰੇ ਵੀਰ ਚੀਰਾ ਬੰਨਿਆ, ਸੋਹਣਾ ਚੀਰਾ ਬੰਨਿਆ, ਝਾਲਰਾਂ ਤੇ ਪੈ ਗਿਆ ਬੂਰ ਵੇ ਹਾਂ। ਝਾਲਰਾਂ ਤੋਂ ਬੂਰ ਮੈਂ ਰੁਮਾਲ ਨਾਲ ਝਾੜਦੀ, ਦੁਸ਼ਾਲੇ ਨਾਲ ਝਾੜਦੀ, ਸਹੁਰੇ ਤੇ ਜਾਣਾ ਜ਼ਰੂਰ ਵੇ ਹਾਂ।
ਪੱਧਰੇ ਮੈਦਾਨ ਮੇਰੇ ਵੀਰ ਜੋੜਾ ਪਹਿਨਿਆ, ਸ਼ੌਕੀਨ ਜੋੜਾ ਪਹਿਨਿਆ, ਜੋੜੇ ਤੇ ਪੈ ਗਈ ਧੂੜ ਵੇ ਹਾਂ। ਜੋੜੇ ਤੋਂ ਧੂੜ ਮੈਂ ਰੁਮਾਲ ਨਾਲ ਝਾੜਦੀ, ਦੁਸ਼ਾਲੇ ਨਾਲ ਝਾੜਦੀ, ਸਹੁਰੇ ਤਾਂ ਪੁੱਜਣਾ ਜ਼ਰੂਰ ਵੇ ਹਾਂ। ਪੱਧਰੇ ਮੈਦਾਨ ਮੇਰਾ ਵੀਰ ਘੋੜੀ ਚੜ੍ਹਿਆ, ਸੋਹਣਾ ਘੋੜੀ ਚੜ੍ਹਿਆ, ਕਾਠੀ ਉੱਤੇ ਪੈ ਗਈ ਧੂੜ, ਕਾਠੀ ਉੱਤੇ ਪੈ ਗਈ ਧੂੜ ਵੇ ਹਾਂ। ਕਾਠੀ ਤੋਂ ਧੂੜ ਮੈਂ ਰੁਮਾਲ ਨਾਲ ਝਾੜਦੀ, ਦੁਸ਼ਾਲੇ ਨਾਲ ਝਾੜਦੀ, ਸਹੁਰੇ ਤਾਂ ਜਾਣਾ ਜ਼ਰੂਰ ਵੇ ਹਾਂ। ਪੱਧਰੇ ਮੈਦਾਨ ਮੇਰੇ ਵੀਰ ਗਾਨਾ ਬੰਨਿਆ, ਰੰਗੀਨ ਗਾਨਾ ਬੰਨਿਆ, ਗਾਨੇ ਤੇ ਪੈ ਗਿਆ ਬੂਰ ਵੇ ਹਾਂ। ਗਾਨੇ ਤੇ ਪੈ ਗਿਆ ਬੂਰ ਵੇ ਹਾਂ। ਧੰਨਵਾਦ।